ਪਿੰਡ ਨੂੰ ਅਪਗ੍ਰੇਡ ਕਰਨ ਲਈ ਤੇ ਤੀਆਂ ਦਾ ਤਿਉਹਾਰ ਜਿਹੜਾ ਬਾਹਰ ਮਨਾਇਆ ਜਾ ਰਿਹਾ, ਵਿਸ਼ੇਸ਼ ਤੌਰ ਤੇ ਆਲੇ ਦੁਆਲੇ ਦੇ ਪੰਜਾਹ ਪਿੰਡਾਂ 'ਚ ਇਹ ਗੱਲ ਦੀ ਚਰਚਾ ਹੁੰਦੀ ਹੈ ਕਿ ਨੌਰੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਧੀਆਂ ਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ।
ਧੀਆਂ ਦਾ ਸਤਿਕਾਰ ਕਰੋ ਅਤੇ ਪੁੱਤਰਾਂ ਵਾਂਗ ਪਿਆਰ ਕਰੋ। ਜੇ ਅਸੀਂ ਇਹ ਚੀਜ਼ਾਂ ਆਪਣੇ ਜੀਵਨ ਵਿੱਚ, ਆਪਣੇ ਸਮਾਜ ਵਿੱਚ ਲਾਗੂ ਕਰਾਂਗੇ ਤਾਂ ਸਾਡਾ ਸਮਾਜ ਹੋਰ ਵੀ
ਮਤਲਬ ਤੁਸੀਂ ਪ੍ਰਫੁੱਲਿਤ ਕਰਨਾ ਚਾਹੁੰਦੇ ਹੋ ਕਿ ਘਰ ਘਰ ਮੈਸੇਜ ਆਵੇ।
ਘਰ ਘਰ ਹੀ ਮੈਸੇਜ ਹੈਗਾ।
ਮੇਰੇ ਦਿਓਰ ਦਾ ਕਤੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ, ਹਾਏ ਅੰਦਰੋਂ ਤਾਂ ਨੱਚਣੇ ਨੂੰ ਜੀ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸਿੰਘ ਮਾਰਦੀ।
ਆ ਵੀ ਲਾਉਂਦੇ ਹੋ, ਭੈਣਾਂ ਇੱਥੇ ਆਉਂਦੀਆਂ ਉਹਨਾਂ ਨੂੰ।
ਹਾਂਜੀ, ਸੁਨੇਹਾ ਬ- ਆਪਾਂ ਇਹ ਕਹੀਦਾ ਵੀ ਹਰ ਸਾਲ ਬੀਬੀਆਂ ਇਕੱਠੀਆਂ ਹੋਵੋ, ਸਾਥ ਦਿਓ, ਆਪਾਂ ਰਲ ਕੇ ਜਿਹੜਾ ਸਾਰੇ ਸਹਿਯੋਗ ਨਾਲ ਹੀ ਜਿਹੜਾ ਆਪਾਂ ਪ੍ਰੋਗਰਾਮ ਆ ਰਲ ਕੇ ਮਨਾਈਏ ਸਾਰੇ ਜਣੇ।
ਬਹੁਤ ਖੁਸ਼ ਹਾਂ ਤੀਆਂ।
ਅੱਛਾ, ਮੈਂ ਸਟੇਜ ਤੇ ਦੇਖਿਆ ਤੁਸੀਂ ਮਧਾਣੀ ਚਲਾਉਂਦੇ ਸੀਗੇ।
ਹਾਂਜੀ, ਮੈਂ ਪਹਿਲਾਂ ਵੀ ਅਸਲ ਮਧਾਣੀ ਵੀ ਚਲਾਈ ਹੋਈ ਆ ਕਿ ਮੱਖਣ ਕੱਢਿਆ ਹੋਇਆ ਆ, ਚਰਖਾ ਵੀ ਥੋੜ੍ਹਾ ਥੋੜ੍ਹਾ ਚਲਾਇਆ ਹੋਇਆ ਆ।
ਅੱਛਾ ਜੀ, ਚਰਖਾ ਚਰਖਾ ਤਾਂ ਹੀ ਤੁਸੀਂ ਫਿੱਟ ਹੈ ਜੀ। ਜੀ,
ਬੱਚਿਆਂ ਨੂੰ ਟੀਚ ਕੀਤਾ ਹੈ ਐਜ਼ ਏ ਪ੍ਰਿੰਸੀਪਲ। ਅਤੇ ਇਹ ਜਿਹੜਾ ਸਾਡਾ ਪਰਿਵਾਰ ਆ, ਇਹ ਜਿਹੜਾ ਜਿਹੜਾ ਸਾਡਾ ਪਿੰਡ ਹੈ ਨਾ, ਇੱਕ ਪਰਿਵਾਰ ਹੈ। ਇਹ ਅਸੀਂ ਇੱਕ ਵਿਹੜੇ 'ਚ ਰਹਿੰਦੇ ਹਾਂ। ਮੈਨੂੰ ਸਾਰੇ ਬੱਚਿਆਂ ਨਾਲ ਬਹੁਤ ਪਿਆਰ ਆ। ਕੋਈ ਬੱਚਾ ਮੇਰਾ ਡਾਕਟਰ ਬਣਿਆ, ਕੋਈ ਹਾਂ, ਕੋਈ ਬੇਗਾਨਾ ਨਹੀਂ, ਸਾਰੇ।
ਕੋਈ ਬਗਾਨਾ ਨਹੀਂ, ਸਾਰੇ ਆਪਣੇ।
ਜਿਹੜਾ ਡਾਂਸ ਆ ਜਾਂ ਜਿਹੜਾ ਨਾਚ ਆ, ਉਹ ਸਾਡੇ ਦਿਲ ਦੀ ਖੁਸ਼ੀ ਆ, ਉਸ ਰਾਹੀਂ ਅਸੀਂ ਆਪਣੇ ਬੋਝ ਤੋਂ ਮੁਕਤ ਹੋ ਸਕਦੇ ਹਾਂ। ਤੋ ਇੱਕ ਬੜਾ ਬੜਾ ਵਧੀਆ ਉਪਰਾਲਾ ਹੈਗਾ ਆ ਵੀ ਪਿੰਡ ਨੌਰਾ ਦੇ ਜਿਹੜੇ ਆ ਗ੍ਰਾਮ ਪੰਚਾਇਤ ਮੈਂਬਰ ਸਾਹਿਬਾਨ ਜਾਂ।
ਸਾਡੇ ਮਾਣਯੋਗ ਅਸ਼ੋਕ ਕੁਮਾਰ ਸੋਗੀ ਜੀ, ਜਿਨ੍ਹਾਂ ਦੇ ਕਾਫੀ ਸਮਾਜ ਸੇਵੀ ਔਰ ਕਈ ਤਰ੍ਹਾਂ ਦੇ ਹੋਰ ਉਪਰਾਲੇ ਚੱਲ ਰਹੇ ਹੈਗੇ ਆ ਸਮਾਜ ਨੂੰ ਉੱਪਰ ਚੱਕਣ ਵਾਸਤੇ, ਕਈ ਤਰ੍ਹਾਂ ਦੀਆਂ ਲੋਕਾਂ ਦੀਆਂ ਜੋ ਵੀ ਜ਼ਰੂਰਤਾਂ ਹੈਗੀਆਂ ਪੂਰੀਆਂ ਕਰਦੇ ਹੈਗੇ, ਖਾਸ ਤੌਰ 'ਤੇ ਪੜ੍ਹਾਈ ਦੇ ਪੱਖ ਵਿੱਚ। ਅਤੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਕੰਪਿਊਟਰ ਸੈਂਟਰ ਦਾ ਨਿਰਮਾਣ ਕੀਤਾ ਗਿਆ ਹੈ, ਬਹੁਤ ਹੀ ਸ਼ਾਨਦਾਰ ਅਜੋਕੇ ਤਕਨੀਕ ਨਾਲ। ਅਤੇ ਅਸੀਂ ਸਾਰੇ ਪਿੰਡ ਵਾਸੀਆਂ ਨੂੰ ਪਹਿਲਾਂ ਵੀ ਅਪੀਲ ਕੀਤੀ ਹੈ ਔਰ ਪੀ ਬੀ ਬੱਤੀ ਦੇ ਮਾਧਿਅਮ ਰਾਹੀਂ ਵੀ ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਇਸ ਸੈਂਟਰ ਵਿੱਚ ਜ਼ਰੂਰ ਭੇਜੋ।
ਵਧੀਆ ਲੱਗਿਆ ਕਿਉਂਕਿ ਸਪੈਸ਼ਲੀ ਇੱਕ ਤਾਂ ਇੱਕ ਤਾਂ ਫੈਮਿਲੀ ਮੈਂਬਰ ਆ ਸਾਰੇ, ਠੀਕ ਆ। ਕਲਾਸ ਵਿੱਚ ਆਉਂਦੇ ਆ ਸਾਰੇ, ਇੰਜੋਏ ਕਰਦੇ ਆ। ਆਪਾਂ ਕਲਾਸ ਲਗਾਈ ਦੀ ਇੱਕ ਘੰਟੇ ਦੀ।
ਇਹ ਤੁਹਾਡੇ ਸਟੂਡੈਂਟ ਹੈ ਸਾਰੇ,
ਹਾਂਜੀ, ਇਹ ਮੇਰੇ ਸਾਰੇ ਸਟੂਡੈਂਟ, ਮੈਂ ਟੀਚਰ ਆ।
ਇਹ ਤੁਹਾਡੇ ਵਿਦਿਆਰਥੀ ਆ।
ਸਪੈਸ਼ਲੀ ਮੈਨੂੰ ਬੁਲਾਇਆ ਇਹਨਾਂ ਨੇ, ਇਨਵਾਈਟ ਕੀਤਾ। ਮੈਂ ਬਹੁਤ ਬਹੁਤ ਧੰਨਵਾਦ ਧੰਨਵਾਦੀ ਕਰਦੀ ਇਹਨਾਂ ਦਾ।
ਕਿ ਸਾਰੀਆਂ ਰਹਿਮਤਾਂ ਰੱਬ ਦੀਆਂ ਨੇ, ਧੀਆਂ ਨਾਲ ਹੀ ਤੀਆਂ ਫੱਬਦੀਆਂ ਨੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dineah suri. ਸਾਥੀਓ, ਇਸ ਸਮੇਂ ਅਸੀਂ ਨੌਰੇ ਪਿੰਡ ਵਿਖੇ ਮੌਜੂਦ ਹਾਂ ਔਰ ਨੌਰੇ ਪਿੰਡ ਬਾਰੇ ਇਹ ਖਾਸ ਗੱਲ ਕਹੀ ਜਾਂਦੀ ਕਿ ਬਹੁਤ ਖੂਬਸੂਰਤ ਪਿੰਡ ਹੈ, ਪਰ ਉਸ ਦੇ ਨਾਲੋਂ ਜ਼ਿਆਦਾ ਖੂਬਸੂਰਤ ਇੱਥੇ ਦੇ ਲੋਕ ਆ। ਅੱਜ ਤੀਆਂ ਦਾ ਤਿਉਹਾਰ ਨੌਰੇ ਪਿੰਡ ਵਿਖੇ ਮਨਾਇਆ ਜਾ ਰਿਹਾ। ਬਾਹਰ ਪ੍ਰੋਗਰਾਮ ਚੱਲ ਰਿਹਾ, ਸੱਭਿਆਚਾਰਕ ਪ੍ਰੋਗਰਾਮ ਚੱਲ ਰਿਹਾ। ਉਹਦੇ ਨਾਲ ਦੀ ਨਾਲ ਅਸੀਂ ਲਾਇਬ੍ਰੇਰੀ 'ਚ ਪਹੁੰਚੇ ਹਾਂ ਮੋਹਤਬਰ ਨਾਲ ਗੱਲਬਾਤ ਕਰਨ ਲਈ। ਤੁਹਾਨੂੰ ਸਕਰੀਨ ਤੇ ਅਹਿਮ ਸ਼ਖਸੀਅਤਾਂ ਨਜ਼ਰ ਆ ਰਹੀਆਂ, ਮਾਸਟਰ ਜੀ ਨੇ, ਪਿੰਡ ਦੇ ਸਰਪੰਚ ਸਰਦਾਰ ਦਿਲਬਾਗ ਸਿੰਘ ਜੀ, ਸਾਬਕਾ ਸਰਪੰਚ ਮੈਡਮ ਮਨਦੀਪ ਜੀ, ਦਿਲਬਾਗ ਸਾਹਿਬ ਦੇ ਹੋਮ ਮਿਨਿਸਟਰ ਸਾਹਿਬ, ਮਹਿਲਾ ਮੰਡਲ ਤੋਂ ਪ੍ਰਧਾਨ ਜੀ ਔਰ ਅਹਿਮ ਸ਼ਖਸੀਅਤਾਂ, ਸਾਰੀਆਂ ਅਹਿਮ ਸ਼ਖਸੀਅਤਾਂ ਨੇ ਔਰ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਨੌਰੇ ਪਿੰਡ ਨੂੰ ਅਪਗ੍ਰੇਡ ਕਰਨ ਲਈ ਤੇ ਤੀਆਂ ਦਾ ਤਿਉਹਾਰ ਜਿਹੜਾ ਬਾਹਰ ਮਨਾਇਆ ਜਾ ਰਿਹਾ। ਵਿਸ਼ੇਸ਼ ਤੌਰ ਤੇ ਆਲੇ ਦੁਆਲੇ ਦੇ ਪੰਜਾਹ ਪਿੰਡਾਂ 'ਚ ਇਹ ਗੱਲ ਦੀ ਚਰਚਾ ਹੁੰਦੀ ਹੈ ਕਿ ਨੌਰੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਧੀਆਂ ਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਮੈਂ ਸਰਪੰਚ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ ਕਿ ਅੱਜ ਦੇ ਦਿਨ ਦੀ ਮਹੱਤਵਤਾ, ਕਿਉਂਕਿ ਚਰਚਾ ਬਹੁਤ ਹੈ ਕਿ ਬਹੁਤ ਸ਼ਾਨੋ ਸ਼ੌਕਤ ਨਾਲ ਬਹੁਤ ਅੱਛੇ ਤਰੀਕੇ ਧੀਆਂ ਦਾ ਤਿਉਹਾਰ ਤੀਆਂ ਨੂੰ ਮਨਾਇਆ ਜਾਂਦਾ, ਬਹੁਤ ਸਾਰਾ ਇਕੱਠ ਵੀ ਮੈਂ ਬਾਹਰ ਦੇਖਿਆ। ਅੱਜ ਦੇ ਦਿਨ ਦੀ ਵਿਸ਼ੇਸ਼ਤਾ ਸਮਝੀਏ ਤਾਂ ਕੀ ਕਹੋਗੇ?
ਅੱਜ ਦੇ ਦਿਨ ਦੀ ਬਹੁਤ ਹੀ ਵਿਸ਼ੇਸ਼ ਮਹੱਤਤਾ ਹੈਗੀ ਆ। ਜਿਸ ਤਰ੍ਹਾਂ ਇਹ ਆਮ ਕਹਾਵਤ ਹੈ, ਵੈਸੇ ਇਹ ਸੱਚਾਈ ਆ, ਧੀਆਂ ਦਾ ਸਤਿਕਾਰ ਕਰੋ ਅਤੇ ਪੁੱਤਰਾਂ ਵਾਂਗ ਪਿਆਰ ਕਰੋ। ਜੇ ਅਸੀਂ ਇਹ ਚੀਜ਼ਾਂ ਆਪਣੇ ਜੀਵਨ ਵਿੱਚ, ਆਪਣੇ ਸਮਾਜ ਵਿੱਚ ਲਾਗੂ ਕਰਾਂਗੇ ਤਾਂ ਸਾਡਾ ਸਮਾਜ ਹੋਰ ਵੀ
ਮਤਲਬ ਤੁਸੀਂ ਪ੍ਰਫੁੱਲਿਤ ਕਰਨਾ ਚਾਹੁੰਦੇ ਹੋ ਕਿ ਘਰ ਘਰ ਮੈਸੇਜ ਆਵੇ।
ਘਰ ਘਰ ਹੀ ਮੈਸੇਜ ਹੈਗਾ ਵੀ ਸਮਾਜ ਇਸੇ ਨਾਲ ਹੀ ਪ੍ਰਫੁੱਲਤ ਹੋਊਗਾ। ਸਾਡੀਆਂ ਧੀਆਂ ਹੀ ਅੱਗੇ ਜਾ ਕੇ ਬਹੂ ਬੇਟੀਆਂ ਬਣਨਗੀਆਂ। ਇਹਨਾਂ ਨਾਲ ਹੀ ਜਿਹੜੀ ਸਮਾਜ ਦੀ ਹੈਗੀ ਆ ਰਚਨਾ, ਸ੍ਰਿਸ਼ਟੀ ਧੀਆਂ ਨਾਲ ਹੀ ਚੱਲਦੀ ਹੈ। ਦੋਨੋਂ ਪਰਿਵਾਰ, ਪੇਕਿਆਂ ਦਾ ਪਰਿਵਾਰ, ਸਹੁਰਿਆਂ ਦਾ ਪਰਿਵਾਰ, ਇਹ ਧੀਆਂ ਦੇ ਨਾਲ ਹੀ ਅਸ ਸੰਭਵ ਹੋ ਸਕਦਾ ਹੈ। ਸੋ ਮੈਂ ਆਪਣੇ ਵੱਲੋਂ ਦੁਬਾਰਾ ਫਿਰ ਇਹੀ ਕਹੂੰਗਾ ਕਿ ਧੀਆਂ ਦਾ ਸਤਿਕਾਰ ਕਰੋ ਅਤੇ ਪੁੱਤਰਾਂ ਵਾਂਗ ਪਿਆਰ ਕਰੋ।
ਠੀਕ ਹੈ। ਅੱਛਾ, ਮੈਂ ਬਾਹਰ ਦੇਖ ਪਾ ਰਿਹਾ ਜੀ ਬਹੁਤ ਸਾਰਾ ਇਕੱਠ ਹੈ, ਧੀਆਂ 'ਚ ਉਤਸ਼ਾਹ ਬਹੁਤ ਹੈ, ਭੈਣਾਂ 'ਚ ਉਤਸ਼ਾਹ ਬਹੁਤ ਹੈ, ਸਾਰੇ ਪੂਰੇ ਉਤਸ਼ਾਹ ਨਾਲ ਇੱਥੇ ਪਹੁੰਚੇ ਆ। ਮੈਂ ਇਹ ਸੁਨੇਹਾ ਲੱਗਿਆ ਸੀ ਕਿ ਸਾਰਿਆਂ ਅੰਦਰ ਆਪ ਹੀ ਉਤਸ਼ਾਹ ਹੁੰਦਾ ਕਿ ਅਸੀਂ ਪਹੁੰਚਣਾ ਹੀ ਆ।
ਨਹੀਂ, ਇਹ ਐਕਚੁਅਲੀ ਨਾ ਇਹ ਸਾਡੇ ਮੈਡਮ ਮਨਦੀਪ ਕੌਰ ਜੀ, ਸਾਡੇ ਐਕਸ ਸਰਪੰਚ, ਅਤੇ ਇਹਨਾਂ ਦੀ ਕਾਫੀ ਸਮੇਂ ਤੋਂ ਇਹ ਸਖਤ ਮਿਹਨਤ ਹੈਗੀ ਆ ਅਤੇ ਇਹ ਪਿਛਲੇ ਚਾਰ ਪੰਜ ਸਾਲਾਂ ਤੋਂ ਤਿਆਰੀ ਕਰਦੇ ਆ ਰਹੇ ਆ ਅਤੇ ਹਰ ਸਾਲ ਮੋਰ ਮੋਰ ਸਕਸੈਸ ਅਤੇ ਹੋਰ ਵਧੀਆ ਤੋਂ ਵਧੀਆ ਹੋ ਰਿਹਾ ਅਤੇ ਬੱਚੇ ਹੋਰ ਵੀ ਜ਼ਿਆਦਾ ਸਿੱਖਦੇ ਆ ਅਤੇ ਨਵੀਆਂ ਪਲਾਂਘਾਂ ਪੁੱਟ ਰਹੇ ਆ।
ਜੀ, ਮੈਂ ਮੈਮ ਨਾਲ ਗੱਲਬਾਤ ਕਰ ਲੈਣਾ। ਮੈਮ, ਤੁਹਾਡੀ ਸ਼ਲਾਘਾ ਕੀਤੀ ਹੈ ਜੀ। ਅੱਛਾ, ਦੇਖ ਕੇ ਬੜਾ ਚੰਗਾ ਲੱਗ ਰਿਹਾ, ਮੌਜੂਦਾ ਸਰਪੰਚ ਤੇ ਸਾਬਕਾ ਸਰਪੰਚ ਭੈਣਾਂ ਭਰਾਵਾਂ ਵਾਂਗਰੋਂ ਪਿਆਰ ਹੈ ਔਰ ਪਿੰਡ ਦੀ ਬਿਹਤਰੀ ਲਈ ਕੰਮ ਕਰ ਰਹੇ ਆ। ਅੰਕਲ ਉਹਨਾਂ ਦੱਸਿਆ, ਕਹਿੰਦੇ ਕਿ ਮੈਮ ਉਹਨਾਂ ਦੀ ਬਹੁਤ ਕੋਸ਼ਿਸ਼ ਰਹਿੰਦੀ ਹੈ, ਬਹੁਤ ਵੱਡਾ ਯੋਗਦਾਨ ਹੈ, ਬਹੁਤ ਸਹਿਯੋਗ ਹੈ, ਪਿਛਲੇ ਚਾਰ ਪੰਜ ਸਾਲਾਂ ਤੋਂ ਇਹ ਉਪਰਾਲਾ ਕਰਾ ਰਹੇ ਹੋ ਔਰ ਜਿਹੜਾ ਕੁਦਰਤੀ ਨੂਰ ਮੈਂ ਬਾਹਰ ਦੇਖਿਆ ਉਹ ਵੀ ਤੁਹਾਡੇ ਚਿਹਰੇ ਤੇ ਵੀ ਹੈ, ਤਾਂ ਬਹੁਤ ਕੋਸ਼ਿਸ਼ਾਂ ਕਰਦੇ ਹੋ। ਅੱਛਾ, ਔਰ ਸਫਲ ਵੀ ਹੋਇਆ, ਕੀ ਕਹੋਗੇ?
ਮੈਂ ਆਪਣੇ ਪਿੰਡ ਦੇ ਜਿਹੜੇ ਨਗਰ ਨਿਵਾਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਪਿੰਡ ਦਾ ਪੂਰਾ ਸਾਨੂੰ ਸਹਿਯੋਗ ਮਿਲ ਰਿਹਾ।
ਜੀ।
ਅਸੀਂ ਅੱਜ ਨੌ ਸਾਲ ਪਹਿਲਾਂ ਦੇ ਸਾਡਾ ਪ੍ਰੋਗਰਾਮ ਚੱਲ ਰਿਹਾ।
ਅੱਛਾ, ਅੱਠ ਨੌ ਸਾਲ ਹੋ ਗਏ, ਠੀਕ ਹੈ ਜੀ।
ਹਾਂਜੀ, ਅਤੇ ਬੜੀ ਸ਼ੌਤ ਸ਼ਾਂਤ ਦੇ ਨਾਲ ਸਾਡਾ ਜਿਹੜਾ ਪ੍ਰੋਗਰਾਮ ਚੱਲਦਾ ਇਹ ਸਾਨੂੰ ਐਨ ਆਰ ਆਈ ਵੀਰਾਂ ਕੋਲੋਂ, ਪਿੰਡ ਦੇ ਜਿੰਨੇ ਨਗਰ ਨਿਵਾਸੀ ਆ, ਸਾਰਿਆਂ ਦੇ ਬਹੁਤ ਸਹਿਯੋਗ ਨਾਲ ਸਾਡਾ ਪ੍ਰੋਗਰਾਮ ਚੱਲਦਾ ਰਿਹਾ। ਔਰ ਜ਼ਿਆਦਾ ਮੇਰੀਆਂ ਬੀਬੀਆਂ ਭੈਣਾਂ ਜਿਹੜੇ ਸਾਡਾ ਸਾਥ ਦੇ ਰਹੀਆਂ ਕਿ ਅੱਜ ਤੋਂ ਸਾਡੇ ਬੱਚੀਆਂ ਪਹਿਲਾਂ ਸਾਰੀਆਂ ਲੇਡੀਜ਼ ਜਿੰਨੀਆਂ ਸੀਗੀਆਂ ਆਜ਼ਾਦ ਨਹੀਂ ਸੀਗੀਆਂ। ਜਦ ਜਦ ਸਾਨੂੰ ਬਾਬਾ ਸਾਹਿਬ ਜੀ ਨੇ ਸੰਵਿਧਾਨ ਸਾਡਾ ਕੀਤਾ, ਸਾਨੂੰ ਅਸੀਂ ਆਜ਼ਾਦ ਹੋਈਆਂ ਅਤੇ ਅਸੀਂ ਅੱਜ ਇਹ ਰੌਣਕ ਮੇਲੇ ਕਰ ਰਹੀਆਂ ਅੱਜ।
ਜੀ।
ਪਹਿਲਾਂ ਪਹਿਲਾਂ ਸਾਨੂੰ ਕੋਈ ਹੱਕ ਨਹੀਂ ਸੀਗਾ ਕਿ ਅਸੀਂ ਘਰੋਂ ਬਾਹਰ ਵੀ ਹੋ ਜਾਈਏ।
ਅੱਛਾ, ਧੀਆਂ ਨੂੰ ਲੈ ਕੇ। ਜੀ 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 ਜੀ।
ਹਾਂਜੀ।
ਤੇ ਚਲੋ ਹੌਲੀ ਹੌਲੀ ਹੁਣ ਹੱਕ ਮਿਲ ਗਏ ਨੇ ਤੇ ਇਹ ਕੋਸ਼ਿਸ਼ ਹੈ ਫਿਰ, ਪਰ ਫਿਰ ਵੀ ਜਾਰੀ ਨੇ ਕਿ ਜਿਹੜੇ ਹੱਲੇ ਵੀ ਭੈਣਾਂ ਹੱਕ ਤੋਂ ਵਾਂਝੀਆਂ ਰਹਿ ਗਈਆਂ, ਉਹਨਾਂ ਨੂੰ ਹੱਕ ਮਿਲੇ।
ਹਾਂਜੀ। ਹਾਂਜੀ, ਸਾਰੀਆਂ ਬੀਬੀਆਂ ਭੈਣਾਂ ਨੂੰ ਹੱਕ ਮਿਲਣਾ ਚਾਹੀਦਾ ਆ ਕਿ ਇਹ ਸਾਲ ਵਿੱਚ ਸਿਰਫ ਇੱਕ ਦਿਨ ਜਿਹੜਾ ਤੀਆਂ ਦਾ ਤਿਉਹਾਰ ਹੈ, ਸਿਰਫ ਬਹਾਨਾ ਆ ਕਿ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਆਪਣਾ ਮਨੋਰੰਜਨ ਕਰ ਰਹੀਆਂ।
ਜੀ।
ਹਾਂਜੀ।
ਤੇ ਮੈਂ ਮੈਂ ਇੱਕ ਇਹ ਵੀ ਨਾਲ ਦੀ ਨਾਲ ਗੱਲਬਾਤ ਦੇਖ ਪਾ ਰਿਹਾ, ਜਿਹੜੀਆਂ ਬੱਚੀਆਂ ਆ ਉਹ ਪੰਜਾਬੀ ਪਹਿਰਾਵੇ 'ਚ ਆਈਆਂ ਔਰ ਨਾਲ ਦੀ ਨਾਲ ਸੰਸਕਾਰਾਂ ਦੀ ਚਮਕ ਵੀ ਉਹਨਾਂ ਤੱਕ ਪਹੁੰਚ ਰਹੀ ਹੈ।
ਹਾਂਜੀ, ਕਿ ਜਿਹੜੇ ਸਾਡੀਆਂ ਬੱਚੀਆਂ ਸੀ ਉਹਨਾਂ ਨੂੰ ਪਿਛਲੇ ਸੱਭਿਆਚਾਰਕ ਬਾਰੇ ਕੁਛ ਨਹੀਂ ਸੀ ਪਤਾ, ਪੰਜਾਬੀ ਵਿਰਸਾ ਭੁੱਲ ਚੁੱਕੇ ਸੀ ਸਾਰੇ। ਅਸੀਂ ਇਹ ਦੁਬਾਰਾ ਜਿਹੜਾ ਪੰਜਾਬੀ ਵਿਰਸਾ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦੇ, ਇਸ ਕਰਕੇ ਜਿਹੜੇ ਸਾਡੀਆਂ ਬੱਚੀਆਂ ਨੂੰ ਆ, ਉਹਨਾਂ ਨੂੰ ਚਾਅ ਬਹੁਤ ਜ਼ਿਆਦਾ ਹੈਗਾ ਕਿ ਸਾਡਾ ਤੀਆਂ ਦਾ ਤਿਉਹਾਰ ਪਿੰਡ ਵਿੱਚ ਮੰਨ ਰਿਹਾ ਹੈ।
ਅੱਛਾ, ਮੈਂ ਦੇਖ ਪਾ ਰਿਹਾ ਨਾਲ ਦੀ ਨਾਲ ਸੱਭਿਆਚਾਰਕ ਪ੍ਰੋਗਰਾਮ ਵੀ ਚੱਲ ਰਿਹਾ, ਬੋਲੀਆਂ ਵੀ ਧੀਆਂ ਪਾ ਰਹੀਆਂ, ਸਟੇਜ ਤੇ ਮਧਾਣੀ ਵੀ ਹੈ, ਚਰਖਾ ਵੀ ਹੈ, ਜੋ ਸਾਡਾ ਪੁਰਾਣਾ ਵਿਰਸਾ ਉਹਦੇ ਨਾਲ ਚੰਗੀ ਤਰ੍ਹਾਂ ਜੋੜ ਦਿਓ।
ਕਿ ਜਿਹੜਾ ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਮਧਾਣੀ ਕੀ ਚੀਜ਼ ਆ, ਚਾਟੀ ਕੀ ਚੀਜ਼ ਹੈਗੀ, ਚਰਖਾ ਕੀ ਕਰੀਦਾ। ਸਿਰਫ ਅਸੀਂ ਉਹਨਾਂ ਨੂੰ ਇਹ ਜਿਹੜਾ ਚੀਜ਼ਾਂ ਪਿਛਲੀਆਂ ਇਸ ਕਰਕੇ ਰੱਖ ਰਹੇ ਹਾਂ ਕਿ ਜਿਹਨਾਂ ਬੱਚਿਆਂ ਨੂੰ ਪਤਾ ਲੱਗੇ ਕਿ ਪਿੱਛੇ ਜਿਹੜਾ ਸਾਡੇ ਬੀਬੀਆਂ ਸੀ ਕੀ ਕੁਛ ਕਰ ਰਹੀਆਂ ਸੀ।
ਅੱਜ ਕੱਲ੍ਹ ਐਰੋਬਿਕਸ ਕਰੀ ਜਾਂਦੇ, ਰੱਸੀ ਨੂੰ ਐਂ ਕਰੀ ਜਾਂਦੇ, ਇਹ ਨਹੀਂ ਪਤਾ ਕਿ ਮਧਾਣੀ 'ਚ ਪਹਿਲੇ ਬੀਬੀਆਂ ਕਰ ਲੈਂਦੀਆਂ ਸੀ।
ਕਿਸੇ ਨੇ ਇਹ ਨਹੀਂ ਪਤਾ ਵੀ ਜੇ ਅਸੀਂ ਦੁੱਧ ਪਾਉਂਦੇ ਤਾਂ ਰਿੜਕਣ ਦੇ ਨਾਲ ਵਿੱਚੋਂ ਕੀ ਨਿਕਲਣਾ।
ਜੀ ਜੀ ਜੀ।
ਹਾਂਜੀ।
ਅੱਛਾ, ਕੋਈ ਖਾਸ ਸੁਨੇਹਾ ਵੀ ਲਾਉਂਦੇ ਹੋ ਭੈਣਾਂ ਇੱਥੇ ਆਉਂਦੀਆਂ ਉਹਨਾਂ ਨੂੰ?
ਹਾਂਜੀ, ਸੁਨੇਹਾ ਆਪਾਂ ਇਹ ਕਹੀਦਾ ਵੀ ਹਰ ਸਾਲ ਬੀਬੀਆਂ ਇਕੱਠੀਆਂ ਹੋਵੋ, ਸਾਥ ਦਿਓ, ਆਪਾਂ ਰਲ ਕੇ ਜਿਹੜਾ ਸਾਰੇ ਸਹਿਯੋਗ ਨਾਲ ਹੀ ਜਿਹੜਾ ਆਪਾਂ ਪ੍ਰੋਗਰਾਮ ਆ ਰਲ ਕੇ ਮਨਾਈਏ ਸਾਰੇ ਜਣੇ। ਹਾਂਜੀ।
ਜਿਹੜੇ ਹੋਰ ਭੈਣਾਂ ਮਨਾਉਣਾ ਚਾਹੁੰਦੀਆਂ ਨੇ ਤੀਆਂ ਦਾ ਤਿਉਹਾਰ ਆਪਣੇ ਪਿੰਡ ਵਿੱਚ, ਉਹਨਾਂ ਨੂੰ ਕੋਈ ਸਲਾਹ?
ਸਲਾਹ ਮਸ਼ਵਰਾ ਸਾਡੇ ਇਹ ਦੇਖੋ, ਸ਼ੁਰੂਆਤ ਪਹਿਲਾਂ ਸਾਡੇ ਨੌਰੇ ਤੋਂ ਹੋਈ ਸੀਗੀ।
ਜੀ ਜੀ
ਸਾਡੇ ਪਿੰਡ ਵੱਲ ਦੇਖ ਕੇ ਸਾਰੇ ਪਿੰਡਾਂ ਨੇ ਸ਼ੁਰੂਆਤ ਕੀਤੀ ਸੀਗੀ।
ਜੀ।
ਮੈਂ ਹੁਣ ਵੀ ਇਹ ਸੁਨੇਹਾ ਬੀਬੀਆਂ ਭੈਣਾਂ ਦੇਣਾ ਚਾਹੁੰਦੀ ਹਾਂ ਕਿ ਆਪਾਂ ਜਿਹੜਾ ਸਾਲ ਵਿੱਚ ਇੱਕ ਦਿਨ ਇਕੱਠੀਆਂ ਹੋਈਏ, ਆਪਾਂ ਕੋਈ ਸਲਾਹ ਮਸ਼ਵਰਾ ਕੋਈ ਵੀ ਜਿਹੜਾ ਸਾਨੂੰ ਕੰਮ ਬੀਬੀਆਂ ਰਲ ਕੇ ਸਾਨੂੰ ਕਰਨਾ ਚਾਹੀਦਾ। ਜਿੱਦਾਂ ਆਹ ਲਾਇਬ੍ਰੇਰੀ ਖੋਲ੍ਹੀ ਆ, ਇਸ ਵਿੱਚ ਬੱਚਿਆਂ ਨੂੰ ਚਲੋ ਕੁਛ ਪੜ੍ਹਨ ਨੂੰ ਮਿਲਦਾ, ਇੱਦਾਂ ਦੇ ਕੰਮ ਅਸੀਂ ਰਲ ਕੇ ਬੀਬੀਆਂ ਕਰਨੀਆਂ ਚਾਹੁੰਦੀਆਂ ਸੀ।
ਅੱਛਾ, ਪੜ੍ਹਾਈ ਪ੍ਰਤੀ ਵੀ ਉਤਸ਼ਾਹਿਤ ਕਰਦੇ ਹੋ?
ਹਾਂਜੀ, ਜਿੱਦਾਂ ਸਾਡੇ ਹੁਣ ਲਾਇਬ੍ਰੇਰੀ ਖੋਲ੍ਹੀ ਆ, ਆਪਣੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ।
ਜੀ
ਬਾਬਾ ਸਾਹਿਬ ਦੀ ਜੀਵਨੀ ਬਾਰੇ ਜੋ ਕਿਸੇ ਨੇ ਬੁੱਕਸ ਲੈਣੀ ਆ ਲਿਜਾ ਕੇ, ਉਹ ਆਪਣੇ ਪੇਪਰ ਵਗੈਰਾ ਦਿੰਦੇ ਬੱਚੇ ਫਿਰ ਲਿਆ ਕੇ।
ਜੀ।
ਹਾਂਜੀ।
ਠੀਕ ਹੈ, ਬਹੁਤ ਸ਼ੁਕਰੀਆ ਮੈਮ, ਬਹੁਤ ਮਿਹਰਬਾਨੀ, ਬਹੁਤ ਖਾਸ ਉਪਰਾਲਾ।
ਜੀ। ਮੈਂ ਮਹਿਲਾ ਮੰਡਲ ਦੇ ਪ੍ਰਧਾਨ ਮੈਡਮ ਨਾਲ ਜ਼ਰੂਰ ਗੱਲਬਾਤ ਕਰੂੰਗਾ। ਮੈਡਮ, ਬੱਚੀਆਂ 'ਚ ਬਾਹਰ ਬਹੁਤ ਉਤਸ਼ਾਹ ਉਤਸ਼ਾਹ ਦੇਖਿਆ, ਬਹੁਤ ਖੁਸ਼ੀ ਦੇਖੀ, ਚਿਹਰੇ ਤੇ ਰੌਣਕ ਦੇਖੀ ਔਰ ਅੱਜ ਦਾ ਦਿਨ ਉਹਨਾਂ ਲਈ ਬਹੁਤ ਖਾਸ ਹੈ। ਤੁਸੀਂ ਕਿੰਨਾ ਖਾਸ ਇਹਨੂੰ ਮੰਨਦੇ ਹੋ ਜੀ?
ਦੇਖੋ, ਮੈਂ ਇੱਥੇ ਵੀਹ ਸਾਲ ਤਕਰੀਬਨ ਬੱਚਿਆਂ ਨੂੰ ਟੀਚ ਕੀਤਾ ਹੈ ਐਜ਼ ਏ ਪ੍ਰਿੰਸੀਪਲ, ਅਤੇ ਇਹ ਜਿਹੜਾ ਸਾਡਾ ਪਰਿਵਾਰ ਆ, ਇਹ ਜਿਹੜਾ ਜਿਹੜਾ ਸਾਡਾ ਪਿੰਡ ਹੈ ਨਾ, ਇੱਕ ਪਰਿਵਾਰ ਹੈ। ਇਹ ਅਸੀਂ ਇੱਕ ਵਿਹੜੇ 'ਚ ਰਹਿੰਦੇ ਹਾਂ। ਮੈਨੂੰ ਸਾਰੇ ਬੱਚਿਆਂ ਨਾਲ ਬਹੁਤ ਪਿਆਰ ਆ। ਕੋਈ ਬੱਚਾ ਮੇਰਾ ਡਾਕਟਰ ਬਣਿਆ, ਕੋਈ ਹਾਂ, ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਆ।
ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਆ।
ਮੈਨੂੰ ਇੱਦਾਂ ਲੱਗ ਰਿਹਾ ਕਿ ਮੈਂ ਆਪਣੇ ਪਰਿਵਾਰ 'ਚ ਬੈਠੀ, ਮੈਨੂੰ ਇੱਦਾਂ ਬਿਲਕੁਲ ਨਹੀਂ ਲੱਗ ਰਿਹਾ ਕਿ ਮੈਂ, ਤੁਸੀਂ ਵੀ ਆਏ ਨਾ, ਮੈਨੂੰ ਇੱਦਾਂ ਲੱਗ ਰਿਹਾ ਸਾਡੇ ਪਰਿਵਾਰ ਦੇ ਮੈਂਬਰ ਹੋ। ਤੋ ਸਾਨੂੰ ਜਿਹੜਾ ਨਾ ਮੈਨੂੰ ਬਿਲਕੁਲ, ਹਾਂਜੀ ਹਾਂਜੀ।
ਇਹ ਆਪਣਾਪਨ, ਮਿਲਨਸਾਰ ਤਬੀਅਤ ਦੇ ਮਾਲਕ ਹੋ ਤੁਸੀਂ ਤਾਂ ਜੀ।
ਅਤੇ ਮੈਂ ਹਰੇਕ ਨਾਲ ਪਿਆਰ ਕਰਦੀ ਹਾਂ, ਮੈਂ ਵੀ ਚਾਹੁੰਦੀ ਕਿ ਮੈਨੂੰ ਵੀ ਸਾਰੇ ਪਿਆਰ ਕਰਨ।
ਨਹੀਂ, ਤੁਹਾਨੂੰ ਸਾਰੇ ਪਿਆਰ ਕਰਦੇ ਆ, ਤੁਹਾਡੇ ਸਾਰੀ ਰਿਸਪੈਕਟ ਕਰਦੇ। ਕੋਈ ਹੋਰ ਆਪਣੇ ਭਾਵ ਰੱਖਣਾ ਚਾਹੁੰਦੇ ਜੀ?
ਹਾਂਜੀ, ਸਾਡੇ ਐਕਸ ਸਰਪੰਚ ਸਾਹਿਬ, ਇਹਨਾਂ ਦਾ ਬਹੁਤ ਉੱਦਮ ਆ। ਇਹਨਾਂ ਦੀਆਂ ਨਾਲ ਜਿਹੜੀਆਂ ਫਰੈਂਡਸ ਆ, ਉਹ ਵੀ ਬਹੁਤ ਇਸ 'ਤੇ ਇਹਨਾਂ ਦਾ ਸਾਥ ਦੇ ਰਹੀਆਂ ਹੈ। ਕੁਛ ਪਿੰਡ ਵਿੱਚ ਇੱਦਾਂ ਹੁੰਦਾ, ਅਸੀਂ ਆਪਣਾ ਅਲੱਗ ਕਰੀਏ ਜਾਂ ਅਲੱਗ ਕਰੀਏ, ਇੱਦਾਂ ਅਸੀਂ ਕੁਛ ਨਹੀਂ ਚਾਹੁੰਦੇ। ਅਸੀਂ ਇਹ ਚਾਹੁੰਦੇ ਸਾਰੇ ਰਲ ਮਿਲ ਕੇ ਰਹੀਏ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਉੱਦਮ ਕੀਤਾ ਅਤੇ ਇਹਨਾਂ ਨੇ ਮਤਲਬ ਕਾਫੀ ਸਾਲ ਤੋਂ ਹੋ ਰਿਹਾ ਅਤੇ ਆਹ ਦੋ ਕੁ ਸਾਲ ਪਹਿਲਾਂ ਕੁਛ ਇੱਦਾਂ ਦੀ ਘਟਨਾ ਹੋ ਗਈ, ਇੱਧਰ ਮਨਾ ਨਹੀਂ ਸਕੇ ਅਤੇ ਦੂਸਰੀ ਸਾਈਡ ਮਨਾਇਆ, ਪਰ ਉਹ ਜਿੱਦਾਂ ਗੱਲ ਜਿਹੀ ਨਹੀਂ ਬਣੀ।
ਜੀ। ਪਰ ਮਜ਼ਾ ਬਹੁਤ ਹੈ ਬਾਹਰ, ਆਨੰਦ ਹੈ, ਆਨੰਦ ਮੰਗਲ ਹੈ।
ਇੱਕ ਇੱਥੇ ਬਹੁਤ ਜ਼ਿਆਦਾ ਵਧੀਆ। ਅਸੀਂ ਸਰਪੰਚ ਸਾਹਿਬ ਦੇ ਬਹੁਤ thank you ਕਰਦੇ ਹਾਂ ਕਿ ਇਹਨਾਂ ਨੇ ਬਹੁਤ ਜ਼ਿਆਦਾ ਉੱਦਮ ਕੀਤਾ। ਇੱਥੇ ਸਾਡੇ ਯੋਗਾ ਕਲਾਸ ਵੀ ਆਉਂਦੀ ਹੈ ਸਵੇਰ ਨੂੰ ਅਤੇ ਇਹਨਾਂ ਦਾ ਉੱਦਮ ਆ, ਸਾਰੀਆਂ ਬੀਬੀਆਂ ਨੂੰ ਇਕੱਠੀਆਂ ਕਰਦੇ ਆ।
ਚਲੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਹਾਂਜੀ, thank you ਜੀ, thank you.
ਕੋਈ ਤੁਹਾਡੇ ਚ ਹੋਰ ਕੋਈ ਪੱਖ ਰੱਖਣਾ ਚਾਹੁੰਦਾ? ਪਰ ਖੁਸ਼ ਹੋ? ਖੁਸ਼ ਹੋ ਜੀ?
ਹਾਂਜੀ।
ਜੀ ਮੈਮ।
ਹਾਂ, ਹਾਂਜੀ ਹਾਂਜੀ, ਬਹੁਤ ਖੁਸ਼ ਆ tiyaan.
ਅੱਛਾ, ਮੈਂ ਸਟੇਜ ਤੇ ਦੇਖਿਆ ਤੁਸੀਂ ਮਧਾਣੀ ਚਲਾਉਂਦੇ ਸੀਗੇ।
ਹਾਂਜੀ, ਮੈਂ ਪਹਿਲਾਂ ਵੀ ਅਸਲ ਮਧਾਣੀ ਵੀ ਚਲਾਈ ਹੋਈ ਆ ਕਿ ਮੱਖਣ ਕੱਢਿਆ ਹੋਇਆ ਆ, ਚਰਖਾ ਵੀ ਥੋੜ੍ਹਾ ਥੋੜ੍ਹਾ ਚਲਾਇਆ ਹੋਇਆ ਆ।
ਅੱਛਾ ਜੀ, ਚਰਖਾ ਚਰਖਾ ਤਾਂ ਹੀ ਤੁਸੀਂ ਫਿੱਟ ਹੈ ਜੀ। ਜੀ, ਕੋਈ ਕੋਈ ਬੱਚਿਆਂ ਨੂੰ ਸੁਨੇਹਾ ਦੇਣਾ ਚਾਹੋ ਅੱਜ ਜਿਹੜੀਆਂ ਇੱਥੇ ਬੱਚੀਆਂ ਪਹੁੰਚੀਆਂ?
ਹਾਂਜੀ ਹਾਂਜੀ, ਬੱਚੇ ਬਹੁਤ ਹੈਗੇ ਹੋਣਹਾਰ ਹੈਗੇ ਆ, ਸੱਭਿਆਚਾਰ ਵਿੱਚ ਆਏ ਆ, ਆਪਣਾ ਪੰਜਾਬੀ ਵਿਰਸਾ ਨਹੀਂ ਭੁੱਲ ਰਹੇ। ਬਹੁਤ ਬਹੁਤ ਵਧੀਆ। ਹਾਂਜੀ ਹਾਂ, ਜੁੜੇ ਰਹਿਣ ਇਸੇ ਤਰ੍ਹਾਂ।
ਜੁੜੇ ਰਹਿਣ। ਚਲੋ, ਇੱਕ ਕਹਿੰਦੇ ਕਿ ਅੱਗਾ ਦੌੜ ਪਿੱਛਾ ਛੋੜ, ਪਰ ਇੱਥੇ ਆਪਾਂ ਕਹਿੰਦੇ ਕਿ ਅੱਗੇ ਵਧੋ ਪਰ ਪਿੱਛੇ ਨੂੰ ਨਾ ਭੁੱਲੋ।
ਹਾਂਜੀ ਹਾਂਜੀ ਹਾਂਜੀ, ਪਿੱਛਾ ਨਾ ਭੁੱਲੋ, ਅੱਗੇ ਵਧੋ, ਆਪਣਾ ਸੱਭਿਆਚਾਰ ਨਾ ਭੁੱਲੋ।
ਬਹੁਤ ਸ਼ੁਕਰੀਆ। ਇੱਧਰ ਗੱਲਬਾਤ ਰਹਿ ਗਈ ਸੀਗੀ, ਮੈਂ ਜੀ ਮਾਸਟਰ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਮਾਸਟਰ ਜੀ, ਵੈਸੇ ਵੀ ਜਿਹੜਾ ਅਧਿਆਪਕ ਹੁੰਦਾ ਸਮਾਜ ਨਿਰਮਾਤਾ ਹੁੰਦਾ, ਔਰ ਤੁਸੀਂ ਸਟੇਜ ਤੋਂ ਬਹੁਤ ਮਿੱਠੀਆਂ ਮਿੱਠੀਆਂ, ਬਹੁਤ ਸੂਝਵਾਨ ਗੱਲਾਂ, ਬਹੁਤ ਮਤਲਬ ਇਹੋ ਜਿਹੀਆਂ ਗੱਲਾਂ ਜਿਹੜੀਆਂ ਪ੍ਰੇਰਨਾਦਾਇਕ ਆ, ਉਹ ਕਰ ਰਹੇ ਸੀਗੇ। ਤੁਸੀਂ ਕਹਿ ਰਹੇ ਸੀ ਮੈਂ ਸਾਰੇ ਬੱਚਿਆਂ ਨੂੰ ਬਾਈ ਫੇਸ ਜਾਣਦਾ, ਆਈ ਕੰਟੈਕਟ ਵੀ ਹੋ ਰਿਹਾ ਸੀਗਾ, ਔਰ ਬੱਚੇ ਹੋਣਹਾਰ ਵੀ ਬਹੁਤ ਨੇ ਸਾਰੇ। ਕੀ ਕਹੋਗੇ ਜੀ?
ਪੀਬੀ ਬੱਤੀ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਬਾਰੇ ਮੈਂ ਇੰਨਾ ਹੀ ਕਹਾਂਗਾ, ਜਿੱਥੇ ਇਹ ਪ੍ਰੋਗਰਾਮ ਸਾਡੇ ਸੱਭਿਆਚਾਰ ਨਾਲ ਸਾਨੂੰ ਜੋੜਦੇ ਆ, ਉੱਥੇ ਬੱਚਿਆਂ ਦੇ ਵਿੱਚ ਜਿਹੜੀ ਪ੍ਰਤਿਭਾ ਆ, ਚਾਹੇ ਉਹ ਉਹਨਾਂ ਦੀ ਕੋਈ ਡਾਂਸ ਦੇ ਵਿੱਚ ਪ੍ਰਤਿਭਾ ਹੈਗੀ, ਚਾਹੇ ਗਾਉਣ ਦੇ ਵਿੱਚ ਪ੍ਰਤਿਭਾ ਆ, ਜਾਂ ਉਹਨਾਂ ਦੀ ਕੋਈ ਮਤਲਬ ਹੋਰ ਜਿਹੜੀ ਰਚਨਾਤਮਕ ਰੁਚੀ ਆ, ਉਹ ਬਾਹਰ ਨਿਕਲਣ ਦਾ ਉਹਨਾਂ ਨੂੰ ਮੌਕਾ ਮਿਲਦਾ। ਅਸੀਂ ਸਾਰੇ ਹੀ ਜਾਣਦੇ ਹਾਂ, ਅਸੀਂ ਜਿਹੜਾ ਪੜ੍ਹਾਈ ਦਾ ਪੱਧਰ ਥੋੜ੍ਹਾ ਅਸੀਂ ਕਹਿੰਦੇ ਵੀ ਬੱਚੇ ਬੋਝ ਮੰਨਦੇ ਆ, ਉਸ ਬੋਝ ਤੋਂ ਮੁਕਤ ਹੋਣ ਲਈ ਸਿਆਣੇ ਵੀ ਕਹਿੰਦੇ ਜਿਹੜਾ ਡਾਂਸ ਆ ਜਾਂ ਜਿਹੜਾ ਨਾਚ ਆ, ਉਹ ਸਾਡੇ ਦਿਲ ਦੀ ਖੁਸ਼ੀ ਆ, ਉਸ ਰਾਹੀਂ ਅਸੀਂ ਆਪਣੇ ਬੋਝ ਤੋਂ ਮੁਕਤ ਹੋ ਸਕਦੇ ਹਾਂ। ਤੋ ਇੱਕ ਬੜਾ ਬੜਾ ਵਧੀਆ ਉਪਰਾਲਾ ਹੈਗਾ ਆ ਵੀ ਪਿੰਡ ਨੌਰਾ ਦੇ ਜਿਹੜੇ ਆ ਗ੍ਰਾਮ ਪੰਚਾਇਤ ਮੈਂਬਰ ਸਾਹਿਬਾਨ ਜਾਂ ਪੁਰਾਣੀ ਗ੍ਰਾਮ ਪੰਚਾਇਤ ਜਾਂ ਹੁਣ ਦੀ ਗ੍ਰਾਮ ਪੰਚਾਇਤ ਮੈਂਬਰ ਸਾਹਿਬਾਨ ਜਾਂ ਸਰਪੰਚ ਸਾਹਿਬ ਹੈਗੇ ਆ, ਉਹ ਇਸ ਰੁਚੀ ਨੂੰ ਬੱਚਿਆਂ ਦੇ ਨੂੰ ਬਾਹਰ ਕੱਢਣ ਲਈ ਜਾਂ ਉਹਨਾਂ ਨੂੰ ਕਾਮਯਾਬ ਕਰਨ ਲਈ ਸਮੇਂ-ਸਮੇਂ 'ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਆ, ਤਾਂ ਕਿ ਬੱਚਿਆਂ ਦੇ ਵਿੱਚ ਇਹ ਜਿਹੜੀ ਆ ਰੁਚੀ ਜਿਹੜੀ ਆ ਹੋਰ ਸਫਲਤਾ ਨਾਲ ਅੱਗੇ ਆਵੇ। ਔਰ ਬੱਚਿਆਂ ਜਿਹੜੇ, ਕਿਉਂਕਿ ਮੈਂ ਟੀਚਰ ਹੋਣ ਕਰਕੇ ਬੱਚਿਆਂ ਦੇ ਨਾਲ ਰਹਿੰਦਾ ਆ, ਤਾਂ ਬੱਚਿਆਂ ਵਿੱਚ ਜਿੱਥੇ ਪੜ੍ਹਨ ਦੇ ਨਾਲ ਨਾਲ ਇਹ ਵੀ ਜਿਹੜੀਆਂ ਰਚਨਾਵਾਂ ਜਿਹੜੀਆਂ ਆ, ਜਾਂ ਗਾਉਣ ਦੀ ਜਾਂ ਲਿਖਣ ਦੀ ਜਾਂ ਜਿਹੜੀ ਆ ਉਹਨਾਂ ਦੇ ਵਿੱਚ ਨੱਚਣ ਦੀ ਕਲਾ ਆ ਜਿਹੜੀ, ਉਹ ਜ਼ਰੂਰ ਵਿਕਸਿਤ ਹੋਣੀ ਚਾਹੀਦੀ ਆ। ਸਾਡਾ ਸਿੱਖਿਆ ਵਿਭਾਗ ਵੀ ਇਹ ਕਹਿੰਦਾ ਬੱਚੇ ਦਾ ਸਰਬਪੱਖੀ ਵਿਕਾਸ ਹੋਣਾ ਚਾਹੀਦਾ, ਤਾਂ ਹੀ ਜਿਹੜੇ ਆ ਬੱਚੇ ਜਿਹੜੇ ਆਉਣ ਵਾਲੇ ਸਮੇਂ ਦੇ ਜਿਹੜੇ ਆ ਨਾ ਉਹ ਨਿਰਮਾਤਾ ਬਣ ਸਕਦੇ ਆ ਜੀ।
ਅੱਛਾ, ਬੱਚਿਆਂ ਨੇ ਅੱਜ ਮੈਂ ਦੇਖਿਆ ਡਾਂਸ ਤਾਂ ਕੀਤਾ, ਗਿੱਧਾ ਕੀਤਾ, ਨਾਲ ਦੀ ਨਾਲ ਗੀਤ ਵੀ ਗਾਏ ਕਿ ਕਵਿਤਾਵਾਂ ਵੀ ਗਾਈਆਂ ਨੇ, ਪੜ੍ਹੀਆਂ ਨੇ ਮਤਲਬ?
ਹਾਂਜੀ, ਬਿਲਕੁਲ ਜੀ, ਕਵਿਤਾਵਾਂ ਜੀ, ਬਿਲਕੁਲ ਜੀ। ਮੈਂ ਇੱਕ ਦੱਸਣਾ ਚਾਹੁੰਦਾ, ਅਸੀਂ ਇੱਕ ਨਵੀਆਂ ਕਲਮਾਂ ਨਵੀਂ ਉਡਾਨ ਨਾਂ ਦਾ ਪ੍ਰੋਜੈਕਟ ਸ਼ੁਰੂ ਕੀਤਾ ਆ, ਜਿਸ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਦੀਆਂ ਰਚਨਾਵਾਂ ਆਪ ਹੀ ਬੱਚੇ ਲਿਖਦੇ ਆ, ਉਹਨਾਂ ਦੀਆਂ ਰਚਨਾਵਾਂ ਅਸੀਂ ਕਿਤਾਬਾਂ ਦੇ ਵਿੱਚ ਛਾਪਦੇ ਹਾਂ ਔਰ ਫ੍ਰੀ ਜਿਹੜੀਆਂ ਬੱਚਿਆਂ ਨੂੰ ਉਹ ਪ੍ਰੋਵਾਈਡ ਕਰਾਉਂਦੇ ਆ।
ਅੱਛਾ,
ਮੇਰੇ ਕੋਲੇ ਜ਼ਿਲ੍ਹਾ Nawanshahr ਦੀਆਂ ਦੋ ਅਸੀਂ ਕਵ ਕਿਤਾਬਾਂ ਜਿਹੜੀਆਂ ਛਾਪ ਚੁੱਕੇ ਹਾਂ ਔਰ ਤੀਜੀ ਜਿਹੜੀ ਕਿਤਾਬ ਜਿਹੜੀ ਆ ਸਾਡੀ ਅੰਡਰ ਪ੍ਰੋਸੈਸ ਹੈਗੀ ਆ, ਔਰ ਅਸੀਂ ਬੱਚਿਆਂ ਦੀ ਰਚਨਾਵਾਂ ਛਾਪਦੇ ਹਾਂ।
ਜ਼ਰੂਰ ਮੈਨੂੰ ਵੀ ਦਿਓ ਜੀ ਪੜ੍ਹਨ ਨੂੰ। ਮੈਂ ਵੀ ਚਾਹੁੰਦਾ ਕਿ ਜਿਹੜੇ ਬਹੁਤ ਪੱਖੀ ਪ੍ਰਤਿਭਾ ਬੱਚਿਆਂ 'ਚ ਹੈਗੀ ਆ, ਅਸੀਂ ਵੀ ਉਹ ਤੋਂ ਜਾਣੂ ਹੋਈਏ ਔਰ ਸਿੱਖਣ ਨੂੰ ਮਿਲੂਗਾ, ਕਿਉਂਕਿ ਗੁਰੂ ਤਾਂ ਬੱਚਾ ਵੀ ਹੋ ਸਕਦਾ ਨਾ
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਗੁਰੂ ਬੱਚਾ ਬੱਚੇ ਜੀ, ਤੁਸੀਂ ਮੇਰੇ ਨਾਲ ਸਕੂਲ 'ਚ ਚਲੋ ਤੁਹਾਨੂੰ ਗਾਹੇ ਬਗਾਹੇ ਮੌਕਾ ਮਿਲਦਾ ਰਹਿੰਦਾ, ਬੱਚਿਆਂ ਵਿੱਚ ਇੰਨੀਆਂ ਸੋਹਣੀਆਂ ਜਾਣੀ ਕਿ ਉਹ ਰਚਨਾਵਾਂ ਲਿਖਦੇ ਆ ਜਾਂ ਇੰਨੀਆਂ ਸੋਹਣੀਆਂ ਉਹਨਾਂ ਦੇ ਵਿੱਚ ਥੋਟਸ ਹੈਗੇ ਆ, ਅਸੀਂ ਸੋਚ ਨਹੀਂ ਸਕਦੇ।
ਜੀ। ਥਾਟਸ ਹੈਗੇ ਆ,
ਮਾਂ 'ਤੇ, ਪਰਿਵਾਰ 'ਤੇ, ਬੱਚਿਆਂ 'ਤੇ, ਕੋਈ ਆਪਣੇ ਪਿਆਰੇ ਡੋਗੀ 'ਤੇ, ਕੋਈ ਆਪਣੀ ਗਾਂ 'ਤੇ, ਕੁਛ ਵੀ, ਬਿਲਕੁਲ ਸ਼ੁੱਧ, ਬਿਲਕੁਲ ਜੀ ਸ਼ੁੱਧ ਵਿਚਾਰ ਆ, ਥੋਟ ਉਹਨਾਂ ਦੇ ਬੜੇ ਪਵਿੱਤਰ ਹੈਗੇ ਆ, ਉਹਨਾਂ ਵਿੱਚ ਮਿਲਾਵਟਪਣਾ ਕੋਈ ਨਹੀਂ ਹੈਗਾ, ਜੋ ਹੈਗਾ ਬਿਲਕੁਲ ਸ਼ੁੱਧ ਹੈਗਾ ਜੀ ਉਹਦੇ ਵਿੱਚ ਜੀ।
ਨਾਲੇ ਨਾਲੇ ਸ਼ੁੱਧ ਹੋਣ, ਸ਼ੁੱਧ ਵਿਚਾਰ ਹੈ ਨਾ ਜੀ। ਜੀ, ਔਰ ਤੁਹਾਡਾ ਵੀ ਧੰਨਵਾਦ, ਤੁਸੀਂ ਸਟੇਜ ਤੇ ਸੰਚਾਲਨ ਕੀਤਾ, ਸਾਰਿਆਂ ਨੂੰ ਬੰਨ੍ਹ ਕੇ ਰੱਖਿਆ, ਸਾਰਿਆਂ ਨੂੰ ਪ੍ਰੋਪਰ ਮੌਕਾ ਦਿੱਤਾ, ਇਕੁਅਲੀ ਮੌਕਾ ਦਿੱਤਾ।
ਠੀਕ, thank you, thank you sir, thank thank you sir, thank you sir, thank you sir, thank.
ਬਹੁਤ ਸ਼ੁਕਰੀਆ, ਤੁਸੀਂ ਵੀ ਬਹੁਤ ਪੱਕੀ ਪ੍ਰਤਿਭਾ ਦੇ ਮਾਲਕ ਹੋ। ਅੱਛਾ, ਇਹਨਾਂ ਨੂੰ ਇੱਕ ਵਾਰ ਇੰਟਰੋਡਿਊਸ ਤਾਂ ਕਰਾ ਦਿਓ।
ਹਾਂਜੀ, ਇਹ ਸਾਡੇ ਸੀਨੀਅਰ ਪੰਚਾਇਤ ਮੈਂਬਰ ਸਰਦਾਰ ਮਿੱਤ ਸਿੰਘ ਜੀ, ਅਤੇ ਇਹ ਸਾਡੇ ਵੱਡੇ ਵੀਰ ਸਾਡੇ ਫੁੱਟਬਾਲ ਕੈਪਟਨ ਰਹੇ ਆ ਅਤੇ ਰੇਲਵੇ 'ਚੋਂ ਇਹਨਾਂ ਨੇ ਕਾਫੀ ਸਮਾਂ ਜੋਬ ਕੀਤੀ ਆ।
ਇੱਕ ਜੀ। ਅੱਛਾ, ਤੇ ਸਰ ਹੋਣੀ
ਅਤੇ ਹਾਂਜੀ, ਇਹ ਸਾਡੇ ਮਾਣਯੋਗ ਹੈਡਮਾਸਟਰ, ਹਾਂ, ਸਾਬਕਾ ਸਰਪੰਚ ਔਰ ਹੈਡ ਹੈਡਮਾਸਟਰ ਦੇ ਅਹੁਦੇ ਤੋਂ ਰਿਟਾਇਰ ਹੋਏ ਆ ਅਤੇ ਇਹਨਾਂ ਦੇ ਇਹਨਾਂ ਦੀ ਵੀ ਪਿੰਡ ਨੂੰ ਬੜੀ ਦੇਣ ਹੈਗੀ ਆ।
ਅੱਛਾ, ਮੈਨੂੰ ਜੀ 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 ਮੈਂ ਮਿਲ ਕੇ ਵੀ ਆਇਆ ਜੀ ਮੈਂ ਦੋ ਹਜ਼ਾਰ ਉੱਨੀ ਚ, ਇਹ ਬੜੇ ਮਿਲਣਸਾਰ ਨੇ, ਬੜੇ ਪਿਆਰੇ ਨੇ।
ਪਿਛਲੇ ਪੰਜ ਸਾਲ ਇਹਨਾਂ ਨੇ ਕਾਫੀ ਸੇਵਾ ਕੀਤੀ ਪਿੰਡ ਦੀ। ਹਾਂਜੀ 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 ਹਾਂਜੀ
ਅੱਛਾ, ਨੌਰੇ ਦੇ ਲੋਕ ਸਾਰੇ ਇੰਨੇ ਸਾਰੇ ਚੰਗੇ ਏਦਾਂ? ਜਿੰਨੇ ਵੀ ਮਿਲੇ ਮੈਨੂੰ ਸਾਰੇ ਹੀ ਐਨ ਨਿੱਘੇ ਆ।
ਹਾਂਜੀ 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 ਸਾਰੇ ਸਾਰੇ ਚੰਗੇ ਆ।
ਤੁਹਾਡੇ ਪਿੰਡ 'ਚ ਕੋਈ ਵੈਰ ਵਿਰੋਧ ਹੈ ਨਹੀਂ?
ਨਹੀਂ ਨਹੀਂ, ਸਾਡੇ ਪਿੰਡ 'ਚ ਕੋਈ ਵੈਰ ਵਿਰੋਧ ਨਹੀਂ ਹੈ।
ਜਿਹਨੂੰ ਮਿਲੋ ਉਹੀ ਨਿੱਘਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗੁਰਦੁਆਰਾ ਸਾਹਿਬ।
ਜੀ
ਸਭ ਤੋਂ ਪਹਿਲਾਂ ਸਵੇਰੇ ਅਸੀਂ ਗੁਰਦੁਆਰਾ ਸਾਹਿਬ ਜਪਜੀ ਸੁਖਮਨੀ ਸਾਹਿਬ ਦੇ ਜਾਪ ਕਰਵਾਇਆ ਤੇ ਪਿੰਡ ਦੀ ਚੜ੍ਹਦੀ ਕਲਾ ਵਾਸਤੇ ਔਰ ਸੁੱਖ ਸ਼ਾਂਤੀ ਵਾਸਤੇ। ਬਾਅਦ ਵਿੱਚ ਸਾਡਾ ਤੀਆਂ ਦਾ ਪ੍ਰੋਗਰਾਮ ਸ਼ੁਰੂ ਹੋਇਆ।
ਮੈਂ ਉਹੀ ਕਹਿੰਦਾ ਕਿ ਪਿੰਡ ਵਾਲੇ ਸਾਰੇ ਬਹੁਤ ਨਿੱਘੇ ਆ। ਅੱਛਾ, ਜਾਂਦੇ ਜਾਂਦੇ ਸਿਰਫ ਇੱਕ ਸਤਿਕਾਰਯੋਗ ਅਸ਼ੋਕ ਸੋਗੀ ਸਾਹਿਬ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਉਹਦਾ ਜ਼ਿਕਰ ਕਰ ਦਿਓ ਮੈਨੂੰ।
ਸਾਡੇ ਮਾਣਯੋਗ ਅਸ਼ੋਕ ਕੁਮਾਰ ਸੋਗੀ ਜੀ, ਜਿਨ੍ਹਾਂ ਦੇ ਕਾਫੀ ਸਮਾਜ ਸੇਵੀ ਔਰ ਕਈ ਤਰ੍ਹਾਂ ਦੇ ਹੋਰ ਉਪਰਾਲੇ ਚੱਲ ਰਹੇ ਹੈਗੇ ਆ ਸਮਾਜ ਨੂੰ ਉੱਪਰ ਚੱਕਣ ਵਾਸਤੇ, ਕਈ ਤਰ੍ਹਾਂ ਦੀਆਂ ਲੋਕਾਂ ਦੀਆਂ ਜੋ ਵੀ ਜ਼ਰੂਰਤਾਂ ਹੈਗੀਆਂ ਪੂਰੀਆਂ ਕਰਦੇ ਹੈਗੇ, ਖਾਸ ਤੌਰ 'ਤੇ ਪੜ੍ਹਾਈ ਦੇ ਪੱਖ ਵਿੱਚ। ਅਤੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਕੰਪਿਊਟਰ ਸੈਂਟਰ ਦਾ ਨਿਰਮਾਣ ਕੀਤਾ ਗਿਆ ਹੈ, ਬਹੁਤ ਹੀ ਸ਼ਾਨਦਾਰ ਅਜੋਕੇ ਤਕਨੀਕ ਨਾਲ। ਅਤੇ ਅਸੀਂ ਸਾਰੇ ਪਿੰਡ ਵਾਸੀਆਂ ਨੂੰ ਪਹਿਲਾਂ ਵੀ ਅਪੀਲ ਕੀਤੀ ਹੈ ਔਰ ਪੀ ਬੀ ਬੱਤੀ ਦੇ ਮਾਧਿਅਮ ਰਾਹੀਂ ਵੀ ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਇਸ ਸੈਂਟਰ ਵਿੱਚ ਜ਼ਰੂਰ ਭੇਜੋ ਤਾਂ ਜੋ ਆਪਣੀਆਂ ਲੋੜਾਂ ਪੂਰੀਆਂ ਕਰ ਸਕਣ ਜੀ।
ਬਹੁਤ ਸ਼ੁਕਰੀਆ। ਦੱਸੋ ਜੀ, ਕੀ ਕਹਿੰਦੇ?
ਮੈਡਮ ਬੈਂਸਾਂ ਤੋਂ ਸਾਡੀ ਯੋਗਾ ਕਲਾਸ ਲਗਾਉਂਦੇ, ਤੁਸੀਂ ਇਹਨਾਂ ਬਾਰੇ ਕੁਝ ਪੁੱਛੋ।
ਜੀ ਜੀ ਮੈਮ, ਅੱਜ ਦਾ ਇਵੈਂਟ ਤੁਹਾਨੂੰ ਕਿਹੋ ਜਿਹਾ ਲੱਗਿਆ ਜੀ?
ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਮੇਰਾ ਨਾਮ ਨਵਪ੍ਰੀਤ ਹੈ, ਮੈਂ ਯੋਗਾ ਟ੍ਰੇਨਰ ਹਾਂ ਸੀ ਐਮ ਦੀ ਯੋਗਸ਼ਾਲਾ ਵੱਲੋਂ। ਅਤੇ ਮੈਨੂੰ ਤਾਂ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਕਿਉਂਕਿ ਸਪੈਸ਼ਲੀ ਇੱਕ ਤਾਂ ਇੱਕ ਤਾਂ ਫੈਮਿਲੀ ਮੈਂਬਰ ਆ ਸਾਰੇ, ਠੀਕ ਆ। ਕਲਾਸ ਵਿੱਚ ਆਉਂਦੇ ਆ ਸਾਰੇ, ਇੰਜੋਏ ਕਰਦੇ ਆ। ਆਪਾਂ ਕਲਾਸ ਲਗਾਈ ਦੀ ਇੱਕ ਘੰਟੇ ਦੀ।
ਇਹ ਤੁਹਾਡੇ ਸਟੂਡੈਂਟ ਹੈ ਸਾਰੇ?
ਹਾਂਜੀ, ਇਹ ਮੇਰੇ ਸਾਰੇ ਸਟੂਡੈਂਟ, ਮੈਂ ਟੀਚਰ ਆ।
ਇਹ ਤੁਹਾਡੇ ਵਿਦਿਆਰਥੀ ਆ?
ਸਪੈਸ਼ਲੀ ਮੈਨੂੰ ਬੁਲਾਇਆ ਇਹਨਾਂ ਨੇ, ਇਨਵਾਈਟ ਕੀਤਾ। ਮੈਂ ਬਹੁਤ ਬਹੁਤ ਧੰਨਵਾਦ ਧੰਨਵਾਦੀ ਕਰਦੀ ਇਹਨਾਂ ਦਾ ਕਿ ਮੈਨੂੰ ਬੁਲਾਇਆ ਸਾਰਿਆਂ ਨੇ। ਹਾਂਜੀ, thank you.
ਇਹਨਾਂ ਚੋਂ ਕੋਈ ਸ਼ਰਾਰਤੀ ਸਟੂਡੈਂਟ ਹੋਵੇ?
ਦੇਖੋ, ਜਦੋਂ ਯੋਗਾ ਕਰਦੇ ਆ ਆਪਾਂ ਇਹ ਨਹੀਂ ਦੇਖੀਦਾ ਕਿ ਵੱਡੇ ਕੌਣ, ਛੋਟੇ ਕੌਣ, ਠੀਕ ਹੈ। ਆਪਾਂ ਸਾਰੇ ਬੱਚਿਆਂ ਵਾਂਗੂ ਰਹੀਦਾ ਆ, ਆਪਾਂ ਮਤਲਬ ਕਿ ਇੰਜੋਏ ਕਰਕੇ ਕਰੀਦਾ ਸਾਰਾ ਕੁਛ, ਹੈ ਨਾ। ਇਹ ਨਹੀਂ ਲੈਣਾ ਵੀ ਸਟ੍ਰੈਸ ਨਹੀਂ ਲੈਂਦੇ ਕਿਸ ਚੀਜ਼ ਦਾ। ਹਾਂਜੀ।
ਅੱਛਾ, ਅੱਜ ਕੱਲ੍ਹ ਮੈਮ ਇੱਕ ਪਾਸੇ ਨਾ ਮਾਡਰਨਾਈਜੇਸ਼ਨ ਦੀ ਬਹੁਤ ਚਰਚਾ ਹੈ ਕਿ ਅਰਬਨ ਹੋਣਾ, ਪਰ ਇੱਥੇ ਅਸੀਂ ਨਿੱਕੀਆਂ ਨਿੱਕੀਆਂ ਬੱਚੀਆਂ ਦੇਖੀਆਂ ਪੰਜਾਬੀ ਪਹਿਰਾਵੇ ਵਿੱਚ, ਕੁਦਰਤੀ ਨੂਰ ਸੀ ਚਿਹਰੇ ਤੇ, ਉਹਨੂੰ ਦੇਖ ਕੇ ਕਿੰਨੀ ਖੁਸ਼ੀ ਮਹਿਸੂਸ ਹੋਈ ਕਿ ਵਿਰਸੇ ਨਾਲ ਵੀ ਜੁੜੀਆਂ ਔਰ ਜੋ ਸਾਡੀ ਸੱਭਿਆ ਹੈ ਉਹ ਵੀ ਉਹਨਾਂ ਨੂੰ ਪਤਾ ਲੱਗਿਆ।
ਹਾਂਜੀ ਹਾਂਜੀ ਹਾਂਜੀ
ਔਰ ਮੈਂ ਚਾਹੁੰਦਾ ਕਿ ਪਰਮਾਤਮਾ ਉਹਨਾਂ ਦੇ ਸੰਸਕਾਰਾਂ ਦੀ ਚਮਕ ਬਣਾਈ ਰੱਖੇ। ਤੁਸੀਂ ਕੀ ਕਹੋਗੇ?
ਹਾਂਜੀ। ਦੇਖੋ, ਮੈਂ ਤਾਂ ਕਹਿੰਦੀ ਹਾਂ ਕਿ ਦੇਖੋ, ਵੈਸਟਰਨ ਵੈਸਟਰਨ ਕਲਚਰ ਉਹ ਵੀ ਅਪਣਾਓ, ਪਰ ਜਿੱਥੇ ਤੱਕ ਜ਼ਿਆਦਾਤਰ ਆਪਣਾ ਪੰਜਾਬੀ ਕਲਚਰ ਸਭ ਤੋਂ ਬੈਸਟ ਆ, ਠੀਕ ਹੈ। ਹਰ ਤੋਂ ਹਰ ਅੱਜ ਕੱਲ੍ਹ ਕੀ ਆ ਕਿ ਆਪਣੀ ਹਿਸਟਰੀ ਨੂੰ ਬਚਾਇਆ ਜਾ ਰਿਹਾ ਆ, ਜਿੰਨਾ ਹੋ ਸਕੇ ਉਨਾ ਹੀ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ। ਆਪਣੇ ਆਪ ਨੂੰ ਬੱਚਿਆਂ 'ਚ ਦੇਖਦੇ ਹਾਂ। ਹੁਣ ਗਿੱਧੇ ਦੀ ਪਰਫੋਰਮੈਂਸ ਸੀਗੀ, ਮੈਂ ਵੀ ਗਿੱਧਿਆਂ ਦੀ ਕਦੇ ਪਾਰਟੀਸਪੇਟ ਕਰਦੀ ਹੁੰਦੀ ਸੀ, ਠੀਕ ਹੈ। ਮੈਂ ਵੀ ਗਿੱਧਿਆਂ ਗਿੱਧਿਆਂ ਦੀ ਕਦੇ ਰਾਣੀ ਕਹਿਲਾਉਂਦੀ ਸੀਗੀ ਅਤੇ ਆਪਣੇ ਆਪ ਨੂੰ ਉਹਨਾਂ ਦੇ ਵਿੱਚ ਮਹਿਸੂਸ ਕਰਦੇ ਸੀ ਅਤੇ ਇੰਜੋਏ ਕੀਤਾ, ਬਹੁਤ ਜ਼ਿਆਦਾ ਇੰਜੋਏ ਕੀਤਾ। Thank you so ਮਚ ਕਿ ਇਹਨਾਂ ਨੇ ਬੁਲਾਇਆ।
ਬਹੁਤ ਬਹੁਤ ਸ਼ੁਕਰੀਆ। ਔਰ ਮੈਡਮ ਵਾਲੀ ਗੱਲ ਤੋਂ ਸਮਝੇ ਕਿ ਜਿਹੜਾ ਸਕੂਨ ਹੈ ਉਹ ਮਾਂ ਦੀ ਗੋਦ 'ਚ ਹੀ ਮਿਲਦਾ, ਤੇ ਪੰਜਾਬੀ ਮਾਂ ਬੋਲੀ ਸਾਡੀ ਮਾਂ ਆ, ਅਸੀਂ ਉਹਦੀ ਵੀ ਕਦਰ ਕਰੀਏ। ਮੈਂ ਤਸਵੀਰਾਂ ਜਾਂਦੇ ਜਾਂਦੇ ਦਿਖਾ ਦੇਵਾਂ ਤਾਂ ਸਾਰੀਆਂ ਸ਼ਖਸੀਅਤਾਂ ਬਹੁਤ ਸਤਿਕਾਰਯੋਗ ਹੈ, ਅਹਿਮ ਸ਼ਖਸੀਅਤਾਂ ਨੇ। ਮੈਮ, ਤੁਸੀਂ ਕੁਝ ਕਹਿਣਾ ਚਾਹੋਗੇ? ਰਹਿ ਗਏ, ਚਲੋ ਬੋ ਦੋ ਸ਼ਬਦ ਤੁਸੀਂ ਕਹਿ ਦਿਓ।
ਸਰ, ਇਹ ਪ੍ਰੋਗਰਾਮ ਦੇਖ ਕੇ ਬਹੁਤ ਵਧੀਆ ਖੁਸ਼ੀ ਹੁੰਦੀ ਹੈ ਕਿ ਸਾਡੇ ਜਿਹੜੇ ਬੱਚੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜ ਰਹੇ ਆ। ਉਹਨਾਂ ਨੂੰ ਪਤਾ ਲੱਗ ਰਿਹਾ ਹੈ ਕਿ ਸਾਡਾ ਸੱਭਿਆਚਾਰ ਕਿਹੋ ਜਿਹਾ ਸੀ ਅਤੇ ਅਸੀਂ ਉਹਨਾਂ ਨਾਲ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੁਹਾਡੇ ਬੱਚੇ ਆਏ ਆ ਜੀ?
ਮੇਰੇ ਬੇਟੇ ਆ ਜੀ, ਉਹ ਆਏ ਨਹੀਂ ਹੈਗੇ, ਬੇਟੀ ਹੈ ਨਹੀਂ ਜੀ।
ਬੇਟੇ ਆ ਉਹ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਜਾ ਕੇ ਹੁਣ ਕੀ ਦੱਸੋਗੇ?
ਹਾਂਜੀ, ਖੁਸ਼ ਬਹੁਤ ਖੁਸ਼ੀ ਹੁੰਦੀ ਹੈ। ਉਹਨਾਂ ਨੂੰ ਦਿਖਾ ਕੇ ਲਗਾਈ ਹਾਂ ਸਰ ਪਹਿਲਾਂ ਮੈਂ।
ਅੱਛਾ ਜੀ,
ਹਾਂਜੀ, ਦਿਖਾ ਕੇ ਉਹਨਾਂ ਨੂੰ ਫਿਰ ਘਰ ਛੱਡ ਕੇ ਆਈ ਹਾਂ। ਹਾਂਜੀ, ਵਧੀਆ ਲੱਗਦਾ ਉਹਨਾਂ ਨੂੰ ਵੀ ਦੇਖ ਕੇ, ਖੁਸ਼ ਹੁੰਦੇ ਉਹ ਵੀ ਇਸ ਚੀਜ਼ ਨੂੰ।
ਕਿਉਂਕਿ ਇਹ ਵੀ ਉਹਨਾਂ ਦੀਆਂ ਭੈਣਾਂ ਨੇ, ਪਰਿਵਾਰ ਹੈ, ਜਿਵੇਂ ਅਸੀਂ ਮਹਿਸੂਸ ਕੀਤਾ।
ਹਾਂਜੀ ਹਾਂਜੀ, ਨਹੀਂ, ਉਹ ਦੇਖ ਕੇ ਖੁਸ਼ ਹੁੰਦੇ ਆ, ਵਧੀਆ ਲੱਗਦਾ ਉਹਨਾਂ ਨੂੰ। ਉਹ ਇਸ ਚੀਜ਼ ਨੂੰ ਦੇਖ ਕੇ ਉਹ ਕਾਫੀ ਖੁਸ਼। ਪਿਛਲੇ ਸਾਲ ਲੈ ਕੇ ਨਹੀਂ ਸੀ ਆਏ ਹੋਏ, ਇਸ ਵਾਰ ਦੇਖ ਕੇ ਗਏ ਆ ਸਪੈਸ਼ਲੀ ਉਹ ਆ ਕੇ। ਹਾਂਜੀ ਹਾਂਜੀ।
ਇਹ ਵੀ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਵੀ ਦਿਖਾਣਾ ਬਹੁਤ ਜ਼ਰੂਰੀ ਹੈ ਕਿ ਭੈਣਾਂ ਦਾ ਸਤਿਕਾਰ ਹੋਣਾ ਚਾਹੀਦਾ। ਹੁਣ ਮੈਂ ਤੁਹਾਨੂੰ ਬਾਹਰੋਂ ਤਸਵੀਰਾਂ ਦਿਖਾ ਦਿੰਦਾ ਸਾਰੀਆਂ ਅਹਿਮ ਸ਼ਖਸੀਅਤਾਂ। ਬਸ ਆਖਿਰ 'ਚ ਇਹੀ ਬੇਨਤੀ ਹੈ, ਉਹ ਬੇਟੀ ਨੇ ਬਹੁਤ ਸੋਹਣਾ ਬਹੁਤ ਸੋਹਣਾ ਸੰਚਾਲਨ ਕੀਤਾ, ਸਟੇਜ ਸੈਕਟਰੀ ਬਹੁਤ ਸੋਹਣੀ ਬੱਚੀ, ਔਰ ਪ੍ਰੋਗਰਾਮ ਚੱਲ ਰਿਹਾ ਤੇ ਆਹ ਤੁਸੀਂ ਦੇਖੋ ਝੂਲੇ ਲੱਗੇ ਹੋਏ ਆ, ਪੀਂਘਾਂ ਲੱਗੀਆਂ, ਔਰ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਬੱਚੀਆਂ ਤੇ ਪਰਮਾਤਮਾ ਦੀ ਕਿਰਪਾ ਬਣੀ ਰਵੇ। ਬਹੁਤ ਪਿਆਰੀਆਂ ਬੱਚੀਆਂ, ਔਰ ਪਰਮਾਤਮਾ ਇਹਨਾਂ ਤੇ ਸਦਾ ਕਿਰਪਾ ਬਣਾਈ ਰੱਖੇ। ਆ ਕੀ ਆ? ਸੋਨੇ ਦਾ। ਚਲੋ ਖੁਸ਼ ਰਹੋ, ਬਹੁਤ ਬਹੁਤ ਸ਼ੁਕਰੀਆ।